ਸੰਦੇ ਦੀ ਦੇ ਕਰੇ ਮੈਂ ਆ ਗਿਆ ਜਿਨ੍ਹਾਂ ਦਾ ਬੜੀ ਬੇਗਾਨੀ ਨਾਲ ਗੈਂਗਸਟਰ ਨੇ ਕਤਲ ਕੀਤਾ ਇੱਕ ਬੜਾ ਨੇਕ ਪਰਵਾਰ ਜੀ ਨੇ ਆਮ ਲੋਕਾਂ ਦੀ ਵੀ ਬੜੀ ਸੇਵਾ ਕਰਦੇ ਸੀ ਤੇ ਉਹਨਾਂ ਨੇ ਬੜਾ ਪਿਆਰ ਕਮਾਇਆ ਪੂਰੇ ਲਾਕੇ ਦੇ ਦੇਖੋ ਜੀ ਐਜੇ ਲੋਕਾਂ ਤੇ ਦਿਨ ਦਿਨੇ ਮਰਡਰ ਹੋਣ ਲੱਗ ਜਾਣਗੇ ਤੇ ਇਥੇ ਰਹੂਗਾ ਕੌਣ ਸਿਆ ਪਿਛਲੇ 2 ਸਾਲਾਂ ਅੰਚ ਮੈਂ ਦੇਖ ਰਿਹਾ 3 ਸਾਲਾਂ ਜਦੋਂ ਵੀ ਝਾੜੂ ਵਾਲੇ ਆਏ ਆ ਹਰ ਰੋਜ਼ ਇਥੇ ਬੈਂਕ ਨੂੰ ਲੁੱਟਿਆ ਜਾ ਰਿਹਾ ਇਥੇ ਐਕਸਟਰੈਕਸ਼ਨ ਕੀਤੀ ਜਾ ਰਹੀ ਹੈ ਕਿਤੇ ਕਿਸ ਨੂੰ ਵਪਾਰੀ ਨੂੰ ਗੋਲੀ ਮਾਰੀ ਗਈ ਹੈ ਕੱਲ ਮੈਂ ਮੋਗੇ ਸੀ ਜਿੱਥੇ ਡਾਕਟਰ ਸਾਹਿਬ ਦਾ ਮੋਗੇ ਸੀ ਡਾਕਟਰ ਹੈ ਉਹਨਾਂ ਤੇ ਗੋਲੀ ਮਾਰੀ ਐਕਸਟਰੈਕਸ਼ਨ ਵਾਸਤੇ ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਹੈ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬਹਿ ਕੇ ਦਿੱਲੀ ਉਹਨੂੰ ਕੋਈ ਫਿਕਰ ਨਹੀਂ ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ ਤੁਹਾਨੂੰ ਪੰਜਾਬ ਦੀ ਜਨਤਾ ਨੇ 92 ਸੀਟਾਂ ਦਿੱਤੀਆਂ ਆ ਤੁਹਾਡੀ ਜੰਗਰੀ ਹੈ ਅੱਜ ਜੋ ਹਾਲਾਤ ਤੁਸੀਂ ਬਣਾਤੀ ਪੰਜਾਬ ਦੀ ਜੇ ਤੁਸੀਂ ਨਾਸ ਐਕਸ਼ਨ ਲੈਂਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ ਨਹੀਂ ਤਾਂ ਜੇ ਹਾਲਾਤ ਵਿਗੜ ਗਏ ਐ ਜੀ ਹਾਲਾਤ ਬਣ ਜਾਣੀ ਐ ਇੱਥੇ ਕਾਬੂ ਨਹੀਂ ਰਹਿਣਾ ਕੁਝ ਬੱਸ ਵੱਡੀ ਵੱਡੀ ਕੱਟਮ ਹੋਈ ਆ ਅਮਨੋ ਰੋੜਾ ਜਿੱਥੇ ਐਸਕੇ ਪਿਛਲੇ 20 ਦਿਨ ਪਿਛਲੇ 20 ਦਿਨ ਤਿੰਨ ਮਾਰਦਾ ਤਾਂ ਹੁੰਦੀ ਐ ਇੰਟੈਲੀਜੈਂਸ ਕੋਲ ਕੋਈ ਇੱਕ ਵੀ ਇਨਪੁਟ ਨਹੀਂ ਐ ਇੰਟੈਲੀਜੈਂਸ ਤੁਸੀਂ ਬੰਦੇ ਨਹੀਂ ਕਿ ਪੰਜਾਬ ਦਾ ਇੰਟੈਲੀਜੈਂਸ ਸਿਸਟਮ ਫੇਲ ਹੋ ਚੁੱਕਿਆ ਇੱਥੇ ਹੋ ਕੀ ਰਿਹਾ ਐ ਪੈਸੇ ਲੈ ਕੇ ਤਾਂ ਪੋਸਟੀਆਂ ਹੁੰਦੀਆਂ ਮੈਂ ਕਈ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਮੈਂ ਕਿਹਾ ਡਰੱਗਸ ਕਿਉਂ ਇੰਨੇ ਜ਼ਿਆਦਾ ਹੋ ਗਿਆ ਕਹਿੰਦੇ ਅਸੀਂ ਕੀ ਕਰੀਏ ਕਿ ਜਿਹੜੇ ਡਰੱਗ ਵੇਚਨ ਵਾਲੇ ਉਹਨਾਂ ਦੇ ਸਪਲਾਈ ਨੂੰ ਫੜਦੇ ਆਂ ਤੇ ਲੋਕਲ ਆਮ ਆਦਮੀ ਪਾਰਟੀ ਦਾ ਐਮ ਐਲ اے ਆ ਕੇ ਉਹਨੂੰ ਬਚਾ ਲੈਂਦਾ ਕਹਿੰਦਾ ਇਹਨੂੰ ਨਹੀਂ ਹੱਤ ਲਾਉਣਾ ਕਿਉਂਕਿ 5 ਲੱਖ 10 ਲੱਖ ਮਹੀਨੇ ਤੋਂ ਲਈ ਜਾਂਦੇ ਸੋ ਜਦੋਂ ਸਾਰਾ ਕੁਝ ਹੀ ਸਿਸਟਮ ਨਾਲ ਗਿਆ ਹੋਏ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ اے ਜਤੇ ਆ ਉਹ ਜਿੱਤਣ ਦੇ ਲਾਇਕ ਹੀ ਨਹੀਂ ਕਿ ਲੋਕਾਂ ਨੂੰ ਪਤਾ ਹੀ ਨਹੀਂ ਕਿ ਹੈ ਕੌਣ ਐਮ ਐਲ اے ਸਾਡੇ ਹਲਕੇ ਦੇ ਵੋਟਾਂ ਪੈ ਗਈਆਂ ਜਿਨ੍ਹਾਂ ਨੂੰ ਮੁਫਤ ਵੋਟਾਂ ਪੈ ਗਈਆਂ ਨਾ ਉਹਨਾਂ ਦੀ ਜੁਗਾਰੀ ਕੋਈ ਨਹੀਂ ਹੈ ਸਰ ਤੁਸੀਂ ਬਾਕੀ ਬੇਦੀ ਬੇਦੀ ਕਰਦੇ ਹੋਈ ਹੈ ਹੋ ਚੁੱਕਿਆ ਪੂਰੇ ਪੰਜਾਬ ਤੇ ਤਿੰਨਾਂ ਅਵਾਜ਼ ਦਾ ਕੋਈ ਇਨਪੁਟ ਨਹੀਂ ਹੈ ਜੀ ਇਹਨਾਂ ਕੋਲ ਮੈਂ ਕਹਿੰਦਾ ਪੰਜਾਬ ਨਹੀਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕਿਸੇ ਪਾਰਟੀ ਨੇ ਦਿੱਤੀ ਹੈ ਅਚੜੂ ਵਾਲੇ ਨੇ ਤੇ ਇਹਦੇ ਜੁਮਰ ਕੇਜਰੀਵਾਲਾ ਕਿਉਂਕਿ ਸਹੀ ਮੈਨੇ ਤੇ ਅੱਜ ਕੇਜਰੀਵਾਲ ਮੁੱਖ ਮੰਤਰੀਆਂ ਪੰਜਾਬ ਦਾ ਭਗਵੰਤ ਮਾਨ ਨਹੀਂ ਹੈ ਤੇ ਮੰਤਰੀ ਤਾਂ ਐ ਰੱਖੇ ਆ ਜਿਵੇਂ ਆਪਣੇ ਪੀਣ ਰੱਖੇ ਆ ਦਿੱਲੀੋਂ ਸੁਖੋਧਿਆ ਉਹ ਵੀ ਜੇਲ੍ਹ ਕੱਟ ਕੇ ਆਇਆ ਜੈਨ ਜਿਹੜਾ ਉਹ 6 ਮਹੀਨੇ ਜੇਲ੍ਹ ਕੱਟ ਕੇ ਆਇਆ ਸਾਰੇ ਤਾਂ ਗੈਂਗਸਟਰ ਹੈ ਮੈਂ ਤਾਂ ਲੁਧਿਆਣਾ ਦੇ ਵਿੱਚ ਇੰਡਸਟਰੀ ਨੂੰ ਇਲੈਕਸ਼ਨ ਮਿਲਿਆ ਸੀ ਕਹਿੰਦੇ ਅਸੀਂ ਮੈਂ ਸੀ ਪੰਜਾਬ ਨੂੰ ਛੱਡ ਕੇ ਜਾ ਰਹੇ ਹਾਂ ਮਾਕੇ ਕਿਉਂ ਉਹ ਕਹਿੰਦੇ ਇੱਕ ਤਾਂ ਗੈਂਗਸਟਰ ਸੱਤ ਫਰੋਤੀਆਂ ਲੈ ਰਿਹਾ ਤੇ ਗੈਂਗਸਟਰ ਤੋਂ ਵੱਧ ਫਰੋਤੀਆਂ ਕੇਜਰੀਵਾਲ ਲੈ ਰਿਹਾ ਸਾਨੂੰ ਲਿਸਟ ਆ ਜਾਂਦੀ ਹੈ ਕਿ ਕੋਈ 2 ਕਰੋੜ ਭੇਜੋ 5 ਕਰੋੜ ਭੇਜੋ ਅਸੀਂ ਕਿੰਨਾ ਪੈਸਾ ਭੇਜਾਂਗੇ ਕੇਜਰੀਵਾਲ ਜੇ ਮੁੱਖ ਉਹਨਾਂ ਦਾ ਲੀਡਰ ਹੀ ਫਰੋਤੀਆਂ ਲੈਣ ਲੱਗ ਜੇ ਫਿਰ ਬਚੂਗਾ ਕਿ